5 ਸਾਲ ਪਹਿਲਾਂ ਮਹਿਜ਼ 18 ਸਾਲ ਦੀ ਉਮਰ ਵਿੱਚ ਪਰਿਵਾਰ ਦੀ ਕਮਜ਼ੋਰ ਆਰਥਿਕਤਾ ਨੂੰ ਸੁਧਾਰਨ ਅਤੇ ਚੰਗੇ ਭਵਿੱਖ ਲਈ ਕੈਨੇਡਾ ਗਏ ਕਰਨ ਸਿੰਘ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ। ਸ੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹ ਚ ਨਵੇਂ ਸਾਲ ਦੀ ਪਹਿਲੀ ਸਵੇਰ ਤੋਂ ਹੀ ਇਲਾਕੇ ਵਿੱਚ ਸੋਗ ਦਾ ਮਾਹੌਲ ਬਣਿਆ ਹੋਇਆ ਹੈ। ਆਰਥਿਕ ਮਦਦ ਇਕੱਠੀ ਕਰਕੇ ਕਰਨ ਸਿੰਘ ਦੀ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਪੰਜਾਬ ਲਿਆਂਾਇਆ ਗਿਆ ਤੇ ਗਿੱਦੜਬਾਹ ਚ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਦੱਸਣ ਯੋਗ ਹੈ ਕਿ ਮ੍ਰਿਤਕ ਕਰਨ ਸਿੰਘ ਤੋਂ ਬਾਅਦ ਹੋਣ ਉਸ ਦੇ ਪਰਿਵਾਰ ਵਿੱਚ ਉਸ ਦੀ ਛੋਟੀ ਭੈਣ ਹੀ ਬੁੱਢੇ ਮਾਪਿਆਂ ਦਾ ਇਕਲੌਤਾ ਸਹਾਰਾ ਬਾਕੀ ਬਚੀ ਹੈ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ ਉਹਦੇ ਲਈ ਕੋਈ ਅਲਫਾਜ਼ ਨਹੀਂ ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਮੌਕਿਆਂ ਤੇ ਨਾ ਆਪਣੀ ਇਨਸਾਨੀਅਤ ਦਾ ਪਤਾ ਲੱਗਦਾ ਆਸ-ਪਾਸਿਆਂ ਲੋਕ ਜਦੋਂ ਇਹ ਗੱਲ ਹੋਈ ਸਭ ਨੇ ਮਤਲਬ ਅੱਗੇ ਆ ਕੇ ਮਦਦ ਕੀਤੀ ਆਪਣੇ ਸ਼ਹਿਰ ਦੀ ਇਹ ਮੈਂ ਨਾ ਨਹੀਂ ਕਿਸਦਾ ਲੈਂਦਾ ਕੋਈ ਡਾਕਟਰ ਕੋਈ ਸਮਾਜ ਸੇਵੀ ਸੰਸਥਾ ਤੁਹਾਡੀਆਂ ਸੰਸਥਾਵਾਂ ਜਿੰਨੇ ਪੱਤਰਕਾਰ ਸੀ ਸਭ ਨੇ ਨਾਲ ਦੀ ਨਾਲ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਸੀ ਯਾਰ ਇੰਨੀ ਸਾਡੀ ਪਹੁੰਚ ਆਸੀ ਆਪਦੀ ਪਹੁੰਚ ਤੋਂ ਵੱਧ ਕੇ ਮਦਦ ਕਰ ਰਹੇ ਲੇਕਿਨ ਧੰਨਵਾਦ ਤਾਂ ਮੈਂ ਕਰਦਾ ਸੈਂਟਰਲ ਗਵਰਨਮੈਂਟ ਦਾ ਭਾਰਤ ਸਰਕਾਰ ਦਾ ਉਹਨਾਂ ਨੇ ਸਾਡਾ ਇੱਕ ਵੀ ਰੁਪਿਆ ਨਹੀਂ ਲੇ ਕੇ ਦਿੱਤਾ ਕਾਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ ਇਕੱਲਾ ਬੇਟਾ ਸੀ ਫਾਦਰ ਤੋਂ ਅਮਰਜੀਤ ਤੋਂ ਇਹਨਾਂ ਤੋਂ ਬਾਲਾ ਕੰਮ ਨਹੀਂ ਹੁੰਦਾ ਸ਼ੂਗਰ ਦੇ ਮਰੀਜ਼ ਨੇ ਤਾਂ ਜਿਹੜੇ ਪੈਸੇ ਇਕੱਠੇ ਹੋਏ ਉਹ ਅਸੀਂ ਪਰਿਵਾਰ ਨੂੰ ਦਿੱਤੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆਂ ਗਾਹਾਂ ਵੀ ਆਪਾਂ ਨੂੰ ਮਦਦ ਕਰਕੇ ਇਹਨਾਂ ਨੇ ਆਪਦੇ ਪੈਰਾਂ ਤੇ ਦੁਬਾਰਾ ਖੜਾ ਕਰਨਾ ਪਊਗਾ ਸਮੇਂ ਨਾਲ ਵੈਕ ਟਾਈਮ ਜ਼ਰੂਰ जख्म ਭਰੂਗਾ ਪਰ ਉਹਨਾਂ ਨੂੰ ਜਿਨ੍ਹਾਂ ਦਾ ਪੁੱਤ ਗਿਆ ਉਹਦੀ ਕਮੀ ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ ਮੈਂ ਬੀਬਾ ਜੀ ਅਰ ਸਮੇਤ ਕੌਰ ਬਾਦਲ ਜੀ ਦਾ ਸੈਂਟਰਲ ਗਵਰਨਮੈਂਟ ਦਾ ਹੈ ਜਿਨ੍ਹਾਂ ਨੇ ਆਫ਼ਤਾ ਸਮਝ ਕੇ ਸਾਡੀ ਮਦਦ ਕੀਤੀ ਸਾਡਾ ਆਵਦਾ ਭਰਾ ਸੀ ਸਾਡੇ ਗਿੱਦਰਵੇ ਦਾ ਨਾਲ ਹੀ ਇੱਥੇ ਰਹਿੰਦਾ ਸੀ ਬੱਚਿਆਂ ਨਾਲ ਪੜਦਾ ਸੀ ਸਾਡੇ ਨਾਲ ਖੇਡਦਾ ਸੀ ਬਾਹਰ ਗਿਆ ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ ਸਾਡਾ ਆਵਦਾ ਭਰਾ ਗਿਆ ਕਿਸੇ ਦਾ ਪੁੱਤ ਕਿਸੇ ਦਾ ਭਰਾ ਕਿਸੇ ਦਾ ਭਾਈ ਉਨ੍ਹਾਂ ਦੀ ਕਮੀ ਹਮੇਸ਼ਾ ਖੁੱਲੀ ਪੰਜ ਸਾਲ ਪਹਿਲਾਂ ਮਹਿਜ਼ 18 ਸਾਲ ਦੀ ਉਮਰ ਵਿੱਚ ਪਰਿਵਾਰ ਦੀ ਕਮਜ਼ੋਰ ਆਰਥਿਕਤਾ ਨੂੰ ਸੁਧਾਰਨ ਅਤੇ ਚੰਗੇ ਭਵਿੱਖ ਲਈ ਕੈਨੇਡਾ ਗਏ ਕਰਨ ਸਿੰਘ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ ਸ੍ਰੀ ਮੁਕਤਸਰ ਸਾਹਿਬ ਦੇ ਗਿੱਦੜਬਾਹ ਚ 90 ਸਾਲ ਦੀ ਪਹਿਲੀ ਸਵੇਰ ਤੋਂ ਹੀ ਇਲਾਕੇ ਵਿੱਚ ਸੋਗ ਦਾ ਮਾਹੌਲ ਬੜਿਆ ਹੋਇਆ ਹੈ ਆਰਥਿਕ ਮਦਦ ਇਕੱਠੀ ਕਰਕੇ ਕਰਨ ਸਿੰਘ ਦੀ ਮ੍ਰਿਤਕ ਦੇਹ ਨੂੰ ਕੈਨੇਡਾ ਤੋਂ ਪੰਜਾਬ ਲਿਆਂਾਇਆ ਗਿਆ ਤੇ ਗਿੱਦੜਬਾਹ ਚ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਦੱਸਣ ਯੋਗ ਹੈ ਕਿ ਮ੍ਰਿਤਕ ਕਰਨ ਸਿੰਘ ਤੋਂ ਬਾਅਦ ਹੋਣ ਉਸ ਦੇ ਪਰਿਵਾਰ ਵਿੱਚ ਉਸਦੀ ਛੋਟੀ ਭੈਣ ਹੀ ਬੁੱਢੇ ਮਾਪਿਆਂ ਦਾ ਇਕਲੌਤਾ ਸਹਾਰਾ ਬਾਕੀ ਬਚੀ ਹੈ ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ ਉਹਦੇ ਲਈ ਕੋਈ ਅਲਫਾਜ਼ ਨਹੀਂ ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਮੌਕਿਆਂ ਤੇ ਨਾ ਆਪਣੀ ਇਨਸਾਨੀਅਤ ਦਾ ਪਤਾ ਲੱਗਦਾ ਆਸ-ਪਾਸਿਆਂ ਲੋਕ ਜਦੋਂ ਇਹ ਗੱਲ ਹੋਈ ਸਭ ਨੇ ਮਤਲਬ ਆ ਗਿਆ ਕਿ ਮਦਦ ਕੀਤੀ ਆਪਣੇ ਸ਼ਹਿਰ ਦੀ ਇਹ ਮੈਂ ਨਾ ਨਹੀਂ ਕਹਦਾ ਲੈਂਦਾ ਕੋਈ ਡਾਕਟਰ ਕੋਈ ਸਮਾਜ ਸੇਵੀ ਸੰਸਥਾ ਤੁਹਾਡੀਆਂ ਸੰਸਥਾਵਾਂ ਜਿੰਨੇ ਪੱਤਰਕਾਰ ਸੀ ਸਭ ਨੇ ਨਾਲ ਦੀ ਨਾਲ ਪੈਸੇ ਦੇਣੇ ਸ਼ੁਰੂ ਕਰ ਦਿੱਤੇ ਸੀ ਯਾਰ ਇੰਨੀ ਸਾਡੀ ਪਹੁੰਚ ਅਸੀਂ ਆਲਦੀ ਪਹੁੰਚ ਤੋਂ ਵੱਧ ਕੇ ਮਦਦ ਕਰ ਰਹੇ ਹਾਂ ਲੇਕਿਨ ਧੰਨਵਾਦ ਤਾਂ ਮੈਂ ਕਰਦਾ ਸੈਂਟਰਲ ਗਵਰਨਮੈਂਟ ਦਾ ਭਾਰਤ ਸਰਕਾਰ ਦਾ ਉਹਨਾਂ ਨੇ ਸਾਡਾ ਇੱਕ ਵੀ ਰੁਪਿਆ ਨਹੀਂ ਲੇਕਨ ਦਿੱਤਾ ਕਾਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ ਇਕੱਲਾ ਬੇਟਾ ਸੀ ਫਾਦਰ ਤੋਂ ਅਮਰਜੀਤ ਤੋਂ ਇਹਨਾਂ ਤੋਂ ਬਾਲਾ ਕੰਮ ਨਹੀਂ ਹੁੰਦਾ ਸ਼ੂਗਰ ਦੇ ਮਰੀਜ਼ ਨੇ ਤਾਂ ਜਿਹੜੇ ਪੈਸੇ ਇਕੱਠੇ ਹੋਏ ਆ ਉਹ ਅਸੀਂ ਪਰਿਵਾਰ ਨੂੰ ਦਿੱਤੇ ਆ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਆ ਗਾਹਾਂ ਵੀ ਆਪਾਂ ਨੂੰ ਮਦਦ ਕਰਕੇ ਇਹਨਾਂ ਨੂੰ ਆਪਦੇ ਪੈਰਾਂ ਤੇ ਦੁਬਾਰਾ ਖੜਾ ਕਰਨਾ ਪਊਗਾ ਸਮੇਂ ਨਾਲ ਵੇਟ ਟਾਈਮ ਜ਼ਰੂਰ जख्म ਭਰੂਗਾ ਪਰ ਉਹਨਾਂ ਨੂੰ ਜਿਨ੍ਹਾਂ ਦਾ ਪੁੱਤ ਗਿਆ ਉਹਦੀ ਕਮੀ ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ ਮੈਂ ਬੀਬਾ ਜੀ ਔਰ ਸਮੇਤ ਕੌਰ ਬਾਗਲ ਜੀ ਦਾ ਸੈਂਟਰਲ ਗਵਰਨਮੈਂਟ ਦਾ ਹੈ ਜਿਨ੍ਹਾਂ ਨੇ ਆਫ਼ਤਾ ਸਮਝ ਕੇ ਸਾਡੀ ਮਦਦ ਕੀਤੀ ਸਾਡਾ ਆਪਦਾ ਭਰਾ ਸੀ ਸਾਡੇ ਗਿੱਦਰਪੇ ਦਾ ਨਾਲ ਹੀ ਇੱਥੇ ਰਹਿੰਦਾ ਸੀ ਬੱਚਿਆਂ ਨਾਲ ਪੜਦਾ ਸੀ ਸਾਡੇ ਨਾਲ ਖੇਡਦਾ ਸੀ ਬਾਹਰ ਗਿਆ ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ ਸਾਡਾ ਆਪਦਾ ਭਰਾ ਗਿਆ ਕਿਸੇ ਦਾ ਪੁੱਤ ਕਿਸੇ ਦਾ ਭਰਾ ਕਿਸੇ ਦਾ ਭਾਈ ਉਨ੍ਹਾਂ ਦੀ ਕਮੀ ਹਮੇਸ਼ਾ ਪੂਰੀ